ਕਹਿੰਦੇ ਨੇ ਇਨਸਾਨ ਚੰਗੇ ਕਰਮਾਂ ਕਰਕੇ ਹੀ ਪਛਾਣਿਆ ਜਾਂਦਾ ਹੈ। ਅਗਰ ਇਨਸਾਨ ਚੰਗੇ ਕਰਮ ਕਰਦਾ ਹੈ, ਉਸ ਦੀ ਔਲਾਦ ਅਤੇ ਪਰਿਵਾਰ ਉਸ ਦੀ ਆਗਿਆ ਦੇ ਵਿੱਚ ਰਹਿੰਦਾ ਹੈ। ਅਗਰ ਕੋਈ ਬੁਰੇ ਕੰਮ ਕਰਦਾ ਹੈ ਤਾਂ ਤੁਹਾਨੂੰ ਪਤਾ ਹੀ ਹੈ ਵੀ ਬੁਰੇ ਕੰਮ ਕਰਨ ਵਾਲਿਆਂ ਦਾ ਬੁਰਾ ਹੀ ਨਤੀਜਾ ਹੈ। ਉਹਨਾਂ ਦੀ ਔਲਾਦ 'ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ ਹੈ। ਪਰ ਮੈਂ ਜੋ ਤੁਹਾਨੂੰ ਇਹ ਦਿਖਾ ਰਿਹਾ ਗਊ ਧਾਮ ਚੈਰੀਟੇਬਲ ਟਰੱਸਟ ਰਜਿਸਟਰਡ ਧੂਰੀ ਅਤੇ ਸਟੈਂਪ ਆਨ ਸੋਸਾਇਟੀ ਰਜਿਸਟਰਡ ਧੂਰੀ, ਇਸ ਧਾਮ ਦੇ ਵਿੱਚ ਜੋ ਵੀ ਸੇਵਾਦਾਰ ਆਉਂਦੇ ਨੇ ਉਹਨਾਂ ਦੇ ਵਧੀਆ ਕਾਰੋਬਾਰ ਨੇ, ਪੂਰੀ ਤਰ੍ਹਾਂ ਪਰਿਵਾਰ ਤੰਦਰੁਸਤ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਹੋਣ ਵੀ ਕਿਉਂ ਨਾ, ਕਿਉਂਕਿ ਸਿਆਣਿਆਂ ਨੇ ਕਿਹਾ ਕਿ ਗਊ ਦੀ ਸੇਵਾ ਸਭ ਤੋਂ ਉੱਤਮ ਸੇਵਾ। ਗਊ ਧਾਮ ਚੈਰੀਟੇਬਲ ਟਰੱਸਟ ਅਤੇ ਸਟੈਂਪ ਆਨ ਸੋਸਾਇਟੀ ਰਜਿਸਟਰਡ ਧੂਰੀ, ਇਹ ਸੰਸਥਾ ਇੱਕੋ ਹੀ ਹੈ, ਪਰ ਜੋ ਸਟੈਂਪ ਆਨ ਸੋਸਾਇਟੀ ਹੈ ਉਹ ਧੂਰੀ ਦੇ ਵਿੱਚ ਲੋੜਵੰਦ ਬੱਚਿਆਂ ਦੀ ਜੋ ਵੀ ਫੀਸ ਹੁੰਦੀ ਹੈ ਆਪਣੇ ਕੋਲੋਂ ਅਦਾ ਕਰਦੀ ਹੈ, ਨਾਲ ਹੀ ਬਲੱਡ ਕੈਂਪ ਲਾਉਂਦੀ ਹੈ। ਹਰ ਬੁੱਧਵਾਰ ਨੂੰ ਮੈਡੀਕਲ ਕੈਂਪ ਦੋ ਤਿੰਨ ਘੰਟਿਆਂ ਲਈ ਲਾਏ ਜਾਂਦੇ ਨੇ, ਜਿੱਥੇ ਮਹਾ ਡਾਕਟਰ ਆ ਕੇ ਮਰੀਜ਼ਾਂ ਦਾ ਚੈੱਕਅਪ ਕਰਦੇ ਨੇ। ਦਵਾਈ ਉਹ ਕਿਤੋਂ ਮਰਜ਼ੀ ਲੈਣ। ਬਹੁਤ ਵਧੀਆ ਸੰਸਥਾ ਕੰਮ ਕਰ ਰਹੀ ਹੈ। ਗਰਮੀਆਂ ਦੇ ਵਿੱਚ ਪੰਛੀਆਂ ਲਈ ਮਿੱਟੀ ਦੇ ਭਾਂਡੇ ਵੰਡੇ ਜਾਂਦੇ ਨੇ, ਤਾਂ ਜੋ ਹਰ ਇਨਸਾਨ ਪੰਛੀਆਂ ਲਈ ਮਿੱਟੀ ਦੇ ਭਾਂਡਿਆਂ ਦੇ ਵਿੱਚ ਕੜਾਕੇ ਦੀ ਗਰਮੀ ਨੂੰ ਦੇਖਦਾ ਹੋਇਆ ਆਪਣੀਆਂ ਛੱਤਾਂ 'ਤੇ ਜਾਂ ਹੋਰ ਥਾਵਾਂ 'ਤੇ ਪਾਣੀ ਭਰ ਕੇ ਰੱਖ ਸਕੇ, ਤਾਂ ਜੋ ਪੰਛੀ ਇਹਨਾਂ ਮਿੱਟੀ ਦੇ ਬਰਤਨਾਂ ਦੇ ਵਿੱਚੋਂ ਪਾਣੀ ਪੀ ਸਕਣ। ਸਰਦੀਆਂ ਵਿੱਚ ਇਹ ਨੌਜਵਾਨ ਗਊਆਂ ਲਈ ਗੁੜ ਅਤੇ ਰੋਟੀ ਦਾ ਪ੍ਰਬੰਧ ਕਰਦੇ ਨੇ। ਸ਼ਹਿਰ ਦੇ ਵਿੱਚ ਜਿੱਥੇ ਵੀ ਇਹਨਾਂ ਨੂੰ ਗਊ ਮਿਲ ਗਈ, ਸਰਦੀ ਦੇ ਦਿਨਾਂ ਦੇ ਵਿੱਚ ਇਹਨਾਂ ਨੇ ਗਊ ਨੂੰ ਗੁੜ ਅਤੇ ਰੋਟੀ ਸਰਦੀਆਂ ਦੇ ਵਿੱਚ ਦੇਣੀ ਹੀ ਦੇਣੀ ਹੈ। ਇਸ ਸੰਸਥਾ ਦੇ ਜੋ ਚੇਅਰਮੈਨ ਨੇ ਉਹ ਅਰੁਣ ਗੁਪਤਾ ਨੇ, ਪ੍ਰਧਾਨ ਰੋਮੀ ਢੰਡ ਜੀ ਨੇ, ਖਜ਼ਾਨਚੀ ਰਜਨੀਸ਼ ਗਰਗ ਵਿੱਕੀ, ਜੋ ਸਕੱਤਰ ਹੈ ਜਿਨ੍ਹਾਂ ਦੀ ਅਹਿਮ ਭੂਮਿਕਾ ਹੈ ਉਹ ਹਰਿੰਦਰ ਸ਼ਰਮਾ ਹੈਪੀ ਜੀ ਨੇ, ਤੇ ਪ੍ਰੈਸ ਸਕੱਤਰ ਰਿੰਕੂ ਬਾਂਸਲ।
ਵਧੀਆ ਇਹਨਾਂ ਦੇ ਕਾਰੋਬਾਰ ਨੇ, ਪਰ ਇਹਨਾਂ ਨੂੰ ਲਗਨ ਲੱਗੀ ਹੋਈ ਹੈ ਵੀ ਗਊਆਂ ਦੀ ਸੇਵਾ ਕਰਨੀ ਹੈ ਤੇ ਲੋੜਵੰਦਾਂ ਦੀ ਸੇਵਾ ਕਰਨੀ ਹੈ। ਇਸ ਗਊ ਧਾਮ ਦੇ ਵਿੱਚ ਆਪਣਾ ਵੱਲੋਂ ਕੀਤੇ ਹੋਏ ਪ੍ਰਬੰਧਾਂ ਤਹਿਤ ਡਾਕਟਰ ਆਉਂਦੇ ਨੇ ਸਵੇਰੇ ਸ਼ਾਮ, ਗਊਆਂ ਦਾ ਇਲਾਜ ਕਰਦੇ ਨੇ। ਕੋਈ ਵੀ ਗਊ ਕਿਸੇ ਵੀ ਬਿਮਾਰੀ ਤੋਂ ਪੀੜਤ ਹੈ, ਉਹ ਇਸ ਗਊ ਧਾਮ ਦੇ ਵਿੱਚ ਬਿਲਕੁਲ ਡਾਕਟਰ ਸਾਹਿਬ ਇੰਨੀ ਵਧੀਆ ਟਰੀਟਮੈਂਟ ਕਰਦੇ ਨੇ ਕਿ ਉਸ ਨੂੰ ਤੰਦਰੁਸਤ ਕਰ ਦਿੰਦੇ ਨੇ। ਜੋ ਵੀ ਇਨਸਾਨ ਗਊਆਂ ਦੀ ਸੇਵਾ ਕਰਦਾ ਹੈ, ਮੇਰੇ ਖਿਆਲ ਦੇ ਵਿੱਚ ਝਾਤ ਮਾਰ ਕੇ ਦੇਖ ਲਿਓ, ਉਹਦੇ ਪਰਿਵਾਰ ਦੇ ਵਿੱਚ ਬਿਮਾਰੀ ਨਹੀਂ ਕੋਈ ਆਉਂਦੀ। ਇਹ ਮੈਂ ਕਿਸੇ ਸਿਆਣਿਆਂ ਤੋਂ ਸੁਣਿਆ ਸੀ ਵੀ ਜੋ ਵੀ ਇਨਸਾਨ ਗਊਆਂ ਦੀ ਸੇਵਾ ਕਰਦਾ ਹੈ, ਉਹਨਾਂ ਦੇ ਘਰ ਬਿਮਾਰੀ ਨਾ ਮਾਤਰ ਹੁੰਦੀ ਹੈ, ਕੋਈ ਵੱਡੀ ਮੁਸੀਬਤ ਦੇ ਵਿੱਚ ਨਹੀਂ ਆਉਂਦੇ ਉਹ। ਗਊ ਮਾਤਾ ਉਹਨਾਂ ਨੂੰ ਮੁਸੀਬਤ ਤੋਂ ਦੂਰ ਹੀ ਰੱਖਦੀ ਹੈ। ਇਸ ਲਈ ਆਓ ਗਊਆਂ ਦੀ ਸੇਵਾ ਕਰਿਆ ਕਰੀਏ, ਕਿਉਂਕਿ ਗਊ ਦੀ ਸੇਵਾ ਨਾਲ ਹੀ ਸਾਰਾ ਕੁਛ ਆਪਾਂ ਨੂੰ ਮਿਲ ਜਾਣਾ ਹੈ। ਮੈਂ ਵੱਖ-ਵੱਖ ਸ਼ਹਿਰਾਂ ਪਿੰਡਾਂ ਦੇ ਵਿੱਚ ਸੰਸਥਾਵਾਂ ਵੱਲੋਂ, ਨੌਜਵਾਨਾਂ ਵੱਲੋਂ ਗਊਸ਼ਾਲਾਵਾਂ ਚਲਾਈਆਂ ਜਾਂਦੀਆਂ ਨੇ। ਸਾਡੇ ਤਪਾ ਸ਼ਹਿਰ ਅੰਦਰ ਵੀ ਦੋ ਗਊਸ਼ਾਲਾਵਾਂ ਚੱਲਦੀਆਂ ਨੇ, ਜਿਨ੍ਹਾਂ ਦਾ ਪ੍ਰਬੰਧ ਨੌਜਵਾਨਾਂ ਦੇ ਹੱਥ ਦੇ ਵਿੱਚ ਹੈ ਅਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਧੂਰੀ ਦੇ ਨੌਜਵਾਨ ਗਊ ਧਾਮ ਚੈਰੀਟੇਬਲ ਟਰੱਸਟ ਰਜਿਸਟਰਡ ਧੂਰੀ ਦੇ ਵਿੱਚ ਜੋ ਨੌਜਵਾਨ ਜਾਂ ਵੱਖ-ਵੱਖ ਉਮਰ ਦੇ ਵਿਅਕਤੀ ਕੰਮ ਕਰ ਰਹੇ ਨੇ, ਉਹ ਸ਼ਲਾਘਾਯੋਗ ਕੰਮ ਕਰ ਰਹੇ ਨੇ। ਉਹਨਾਂ ਨੂੰ ਸਹਿਯੋਗ ਦਿਆ ਕਰੀਏ ਤਾਂ ਜੋ ਗਊ ਮਾਤਾ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਪੰਛੀਆਂ ਲਈ, ਜਾਨਵਰਾਂ ਲਈ ਜੋ ਵੀ ਸਮਾਨ ਗਊਸ਼ਾਲਾ ਦੇ ਵਿੱਚ ਆਉਂਦਾ ਹੈ, ਉਸ ਨੂੰ ਵਧੀਆ ਤਰੀਕੇ ਨਾਲ ਸਾਫ਼ ਸਫਾਈਆ ਕਰਕੇ ਗਊਆਂ ਨੂੰ ਦਿੱਤਾ ਜਾਂਦਾ ਹੈ। ਪਰ ਇਸ ਸਮਾਜ ਦੇ ਵਿੱਚ ਅਜਿਹੇ ਵੀ ਲੋਕ ਨੇ ਜੋ ਗਊਆਂ ਦਾ ਦੁੱਧ ਪੀ ਕੇ ਉਹਨਾਂ ਦਾ ਰੱਸਾ ਲਾਹ ਦਿੰਦੇ ਨੇ। ਪਰ ਅਜਿਹੇ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਗਊ ਨੂੰ ਤਾਂ ਵੈਸੇ ਹੀ ਛੱਡਣਾ ਸਰਾਪ ਹੈ। ਸੜਕਾਂ 'ਤੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਗਊਆਂ ਘੁੰਮ ਘੁੰਮ ਰਹੀਆਂ ਨੇ। ਉਹ ਕਿਹਦਾ ਨਤੀਜਾ ਹੈ? ਜਿਹੜੇ ਲੋਕ ਗਊਆਂ ਦਾ ਦੁੱਧ ਪੀ ਕੇ ਉਹਨਾਂ ਨੂੰ ਛੱਡ ਦਿੰਦੇ ਨੇ। ਇਸ ਚੀਜ਼ ਦਾ ਦੇਣਾ ਤਾਂ ਦੇਣਾ ਹੀ ਪੈਣਾ, ਉਹ ਚਾਹੇ ਅੱਜ ਦੇ ਦਿਓ, ਚਾਹੇ ਕੱਲ੍ਹ ਦੇ ਦਿਓ। ਪਰ ਮੇਰੀ ਅਪੀਲ ਹੈ ਗਊ ਧਾਮ ਚੈਰੀਟੇਬਲ ਟਰੱਸਟ ਰਜਿਸਟਰਡ ਧੂਰੀ ਅਤੇ ਸਟੈਂਪ ਆਨ ਸੋਸਾਇਟੀ ਰਜਿਸਟਰਡ ਧੂਰੀ ਨੂੰ ਸਾਥ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਓ। ਗਊ ਮਾਤਾ ਦੀ ਜੈ।